ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਤੁਹਾਨੂੰ ਅੱਜ ਕੱਟੀਆਂ ਦੇ ਆਪਾਂ ਇੱਕ ਖਦਾਨ ਦੇ ਵਿੱਚ ਪਹੁੰਚੇ ਆ ਤੇ ਇਹ ਜਿਹੜੀ ਇੱਕ ਆਪਣੇ ਚੈਨਲ ਤੇ ਵੀਰੇ ਵੀਡੀਓ ਪੈ ਰਹੀ ਆ, ਇੱਕ ਇਹ ਸਪੈਸ਼ਲ ਵੀਡੀਓ ਆ। ਆਪਣੇ ਢਿੱਲੋਂ ਵੀਰ ਕੋਲੇ ਪਹੁੰਚੇ ਆ, ਪਿੰਡ Deepghar Jila (Barnala) ਦੇ ਵਿੱਚ। ਅੱਜ ਵੀਰ ਜੀ ਤੁਹਾਨੂੰ ਇੰਨੀਆਂ ਕੱਟੀਆਂ ਆਪਾਂ ਇੱਕੋ ਜਗ੍ਹਾ ਤੋਂ ਦਿਖਾਵਾਂਗੇ, ਉਹ ਵੀ ਇੱਕ ਤਰ੍ਹਾਂ ਦੀਆਂ ਪੂਰੇ ਨਗੀਨੇ ਵੀਰੇ ਜਿਹੜੇ ਅਸਲ ਹੁੰਦੀਆਂ ਨੇ, ਇਹਨਾਂ ਦੇ ਮਾਵਾਂ ਦਾ ਰਿਕਾਰਡ ਚੰਗਾ ਹੈਗਾ। ਤੇ ਬਾਕੀ ਵੀਰੇ ਦੇਖਣੀ ਪਰਖਣੀ ਦੇ ਵਿੱਚ ਵੀ ਪਤਾ ਲੱਗ ਜਾਂਦਾ ਨਗ ਦਾ। ਬਾਕੀ ਤੁਸੀਂ ਇੱਥੇ ਆਵੋਗੇ, ਇਹ ਨਹੀਂ ਵੀ ਤੁਸੀਂ ਦੋ ਚਾਰ ਕੱਟੀਆਂ ਤੇ ਆਉਣਾ ਵੀਰ ਜੀ। ਇੱਥੇ ਵੀਰੇ ਯਾਨੀ ਤਕਰੀਬਨ ਆਪਾਂ ਤੁਹਾਨੂੰ ਕੈਮਰੇ ਸਾਹਮਣੇ ਵੀਰੇ ਤਕਰੀਬਨ 25 ਕੁ ਨਗ ਆਪਾਂ ਕੱਟੀਆਂ ਦੇ ਕਰਾਂਗੇ। ਬਾਕੀ ਆਓ ਆਪਾਂ ਗੱਲਬਾਤ ਕਰਦੇ ਆਂ ਢਿੱਲੋਂ ਵੀਰ ਨਾਲ। ਤੇ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਪਹਿਲਾਂ ਤਾਂ ਸਵਾਗਤ ਤੁਹਾਡਾ ਇੱਥੇ ਪਹੁੰਚਣ ਦੇ ਆਪਣੇ ਕੋਲੇ, ਕਿਉਂਕਿ ਤੁਹਾਡੀ ਸੇਵਾ ਅਸੀਂ ਬਹੁਤ ਟਾਈਮ ਕਰੀ, ਅੱਜ ਸੋਥੋਂ ਸੇਵਾ ਲੈਣੀ ਅੱਜ।
ਬਿਲਕੁਲ ਵੀਰ ਜੀ, ਬਿਲਕੁਲ। ਮੇਰਾ ਤਾਂ ਬਾਕੀ ਮਨ ਖੁਸ਼ ਹੋ ਗਿਆ। ਚਲੋ ਅਸੀਂ ਗਾਈਆਂ ਦਾ ਕੰਮ ਕਰਦੇ ਆਂਗੇ, ਉਹ ਗਾਈਆਂ ਦਾ ਕੰਮ ਇੱਕ ਆਪਦੀ ਵੱਖਰੀ ਜਗ੍ਹਾ ਗਾ। ਜਿਹੜਾ ਆਪਣਾ ਇਹ ਪੰਜਾਬ ਦੇ ਵਿੱਚ ਇਹ ਕੰਮ ਆਗਾ ਵੀਰੇ, ਇਹ ਆਪਣਾ ਇੱਕ ਇਹਨੂੰ ਮੈਂ ਪਿਤਾ ਪੁਰਖੀ ਕਿੱਤਾ ਕਹੂੰਗਾ। ਇਹ ਜਾਣੀ ਦੀ ਜਿਹੜੀ ਪੁਰਾਣਾ ਕਿੱਤਾ ਆਪਣੇ ਤੋਂ ਥੋੜੇ ਜਿਹੇ ਨਾ ਵੀਰ ਪਾਸੇ ਹਟਦੇ ਜਾਂਦੇ ਆ, ਅੱਜ ਗਊਆਂ ਦੇ ਵੱਲ ਥੋੜਾ ਜਿਹਾ ਰੁਝਾਨ ਜ਼ਿਆਦੇ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਮੰਡੀਆਂ ਤੇ ਵੀ ਮੈਂ ਜਾ ਵੜਿਆ ਗਾ, ਜਗਰਾਉਂ ਮੰਡੀ ਚਲੇ ਜਾਓ ਵੀਰੇ, ਆਪਾਂ ਨਾਲ ਦੀਆਂ ਗੱਲਬਾਤ ਕਰਦੇ ਜਾਂਦੇ ਹਾਂ, ਆਪਾਂ ਨਾਲ ਦੀਆਂ ਦਿਖਾਉਣੇ ਜਾਂਦੇ ਆ। ਜਗਰਾਉਂ ਮੰਡੀ ਚਲੇ ਜਾਓ, ਖੰਨਾ ਮੰਡੀ ਚਲੇ ਜਾਓ, ਉੱਥੇ ਥੋੜਾ ਜਿਹਾ ਨਾ ਚਲੋ ਕੱਟੀਆਂ ਵਿੱਚ ਵੀਰ ਜਿਹੜੇ ਖਰੀਦਦੇ ਵੀ ਆ, ਬਾਹਰਲੇ ਵੀਰ ਬਹੁਤ ਰੁਝਾਨ ਰੱਖਦੇ ਆ ਇਹ ਚੀਜ਼ ਦੇ ਵਿੱਚ।
ਜਾਇਜ਼ ਗੱਲ ਹੈ ਜੀ।
ਥੋੜਾ ਜਿਹਾ ਨਾ ਜਿਹੜੇ ਆਪਣੇ ਪੰਜਾਬੀ ਵੀਰ ਆ ਵੀਰੇ, ਉਹ ਬੱਸੀਆਂ ਦੇ ਵਿੱਚ ਜ਼ਿਆਦਾ ਪੈ ਗਏ ਆ। ਤੇ ਮੈਂ ਜਾਣੀ ਦੀ ਥੋੜਾ ਜਿਹਾ ਆਪਾਂ ਨੂੰ ਮੁੜ ਕੇ ਇਹਨਾਂ ਵਾਲੇ ਪਾਸੇ ਆਉਣਾ ਪਊਗਾ, ਚਾਹੇ 5 ਸਾਲ ਨੂੰ ਮੁੜ ਪਈਏ, ਚਾਹੇ 4 ਸਾਲ ਨੂੰ ਮੁੜ ਪਈਏ। ਜਿਹੜੀ ਵੀਰੇ ਬੱਸੀ ਆ ਨਾ, ਉਹ ਵਿੱਚ ਅਸੀਂ ਜੋ ਦੇਖਦੇ ਆ ਵਿੱਚ ਸਾਡੇ ਵੀਰ ਜਿਹੜੇ ਅਣਜਾਣ ਵੀਰ ਆ, ਜਿਹੜੀਆਂ ਪੱਕੜ ਬੱਸੀਆਂ ਨੇ ਚਾਰ ਚਾਰ ਦੰਦ ਹੋਈਆਂ ਵੀਆਂ, ਉਹ ਵੀ 20-20 ਹਜ਼ਾਰ ਦੀਆਂ ਖਰੀਦ ਲੈਂਦੇ ਆ। ਮੈਨੂੰ ਇਹ ਚੀਜ਼ ਦੇ ਵਿਸ਼ੇ ਤੇ ਫੋਨ ਵੀ ਆਉਣਗੇ। ਚਲੋ ਕੋਈ ਗੱਲ ਨਹੀਂ, ਜਿਹੜੀ ਸੱਚ ਆ ਤਾਂ ਉਹ ਸੱਚ ਚੀਜ਼ ਨੂੰ ਕਿਹਾ ਜਾਂਦਾਗਾ। ਬਾਕੀ ਵੀਰੇ ਜੇ ਕੱਟੀ ਕੋਈ ਵੀ ਵੀਰ ਜਿਵੇਂ ਘਰ ਆਪਣਾ ਗਰੀਬ ਵੀਰ ਆ ਜਾਂ ਕੋਈ ਵੀ ਆਮ ਸਰਦੇ ਪਰਿਵਾਰ ਚੋਂ ਆ, ਕੋਈ ਵੀ ਇਹਨੂੰ ਖਰੀਦ ਸਕਦਾਗਾ। ਉਹ ਥੋੜਾ ਥੋੜਾ ਕਰਕੇ ਵੀਰੇ ਜਾਣੀ ਦੀ ਇਹਨੂੰ ਜਾਨੂੰ ਪਾਲਣਾ, ਇਹਨੇ ਵੱਡੀ ਬਣਨਾ, ਲੱਖ ਰੁਪਏ ਤੋਂ ਘੱਟ ਵਾਲੀ ਕੋਈ ਵੀ ਮੈਂਹ ਨਹੀਂ ਨਿਕਲਣੀ।
ਨਹੀਂ ਨਿਕਲਣੀ, ਜਾਇਜ਼ ਗੱਲ ਹੈ ਜਮਾਂ।
ਹਾਂ, ਤੇ ਬਾਕੀ ਵੀਰੇ ਦੇਖੋ, ਚਲੋ ਆਪਾਂ ਜੇ ਕਹਿ ਦਈਏ ਵੀ ਅੱਜ ਆਮ ਕੋਈ ਹਰ ਇੱਕ ਵੀਰ ਸਰਦਾ ਵਰਦਾ ਹੁੰਦਾਗਾ, ਲੱਖ ਰੁਪਈਆ ਲਾਉਣਾ ਬਹੁਤ ਔਖਾਗਾ। ਬਾਕੀ ਇਹਨੂੰ ਕੋਈ ਵੀ ਵੀਰ ਪਾਲੂਗਾ ਵੀਰੇ, ਉਹਦਾ ਜਾਣੀ ਮਿਹਨਤ ਦਾ ਮੁੱਲ ਪਊਗਾ।
ਪਊਗਾ ਜੀ। ਆਪਾਂ ਪਤਾ ਕਾਰਨ ਕੀ ਆ, ਪਹਿਲਾਂ ਆਪਣਾ ਐਡਰੈਸ ਦੱਸ ਦਈਏ, ਪਿੰਡ Deepghar Jila (Barnala), ਨਾਮ ਮੇਰਾ ਪ੍ਰਿਤਪਾਲ ਸਿੰਘ, 8427019817 ਮੇਰਾ ਕੰਟੈਕਟ ਨੰਬਰ ਆ। ਜਦੋਂ ਮਰਜ਼ੀ ਵੀਰ ਆਵੇ, ਕੱਟੀ ਹਾਜ਼ਰ ਹੋਊਗੀ। ਜੇ ਕੱਟੀ ਘਰੇ ਨਹੀਂ ਹੈਗੀ ਤਾਂ ਮੇਰੇ ਤੋਂ 500 ਰੁਪਇਆ ਤੇਲ ਖਰਚਾ ਲੈ ਜਾਓ ਫੜ ਕੇ।
ਬਾਕੀ ਵੀਰ ਜੀ ਆਪਣਾ ਦੇਖੋ, ਸਾਡਾ ਵੀਡੀਓ ਪਾਉਣ ਦਾ ਮਕਸਦ ਹੈ ਨਹੀਂ ਕਿਸੇ ਦਾ। ਤੁਸੀਂ ਵੀਰ ਨੂੰ ਜਾਣਦੇ ਹੋ, ਆਪਣਾ ਜਿਹੜਾ ਢਿੱਲੋਂ ਡੇਅਰੀ ਫਾਰਮ ਚੈਨਲ ਆ, ਉਹ ਵੀਰ ਨੇ ਸਾਡੀ ਤਾਂ ਦੇਖੋ ਮਹੀਨੇ ਦੀਆਂ ਘੱਟੋ ਘੱਟ 10-15 ਵੀਡੀਓ ਵੀਰ ਪਾਉਂਦੇ ਆ।
ਹਾਂਜੀ, ਹਾਂਜੀ।
ਅਸੀਂ ਕਿਸੇ ਦੀ ਹੋਰ ਵੀਡੀਓ ਨਹੀਂ ਪਾਉਂਦੇ, ਤਾਂ ਵੀਰ ਦੀ ਇੱਕ ਯਾਰੀ ਦੋਸਤੀ 'ਚ ਪਾਉਣ ਆਏ ਆ। ਬਾਕੀ ਪਾਉਣ ਵੀ ਵੀਰੇ ਤੁਹਾਨੂੰ ਇੱਕ ਚੰਗੀ ਚੀਜ਼ ਦਿਖਾਉਣ ਆਏ ਆ। ਜਿਹੜੀ ਤੁਸੀਂ ਆ ਵੀਡੀਓ ਦੇਖੋਗੇ, ਸਾਰੀ ਦੇਖੋ, ਤੁਹਾਨੂੰ ਇਹਦੇ ਵਿੱਚ ਵੀਰੇ ਕੁਝ ਦੇਖਣ ਨੂੰ ਮਿਲੂਗਾ। ਤੇ ਬਾਕੀ ਵੀਰੇ ਆਪਾਂ ਉਧਰੋਂ ਮਾੜਾ ਜਿਹਾ ਦੱਸ ਦਈਏ, ਡਿਟੇਲ ਦੱਸਣ ਲੱਗ ਜਾਈਏ ਜੀ।
ਇਹਨਾਂ ਦੱਸਦਾ ਡਿਟੇਲ ਆਪਣੀ ਜਿਹੜਾ ਕੱਟੀਆਂ ਆਪਣੇ ਕੋਲ ਹਨਾ, ਜਿਵੇਂ ਹੁਣ ਬਹੁਤ ਵੀਰ ਕਾਲ ਕਰਦੇ ਆ ਵੀ ਅਸੀਂ ਮੱਝ ਲੈਣੀ ਆ ਸਸਤੀ 70 75 ਵਾਲੀ, ਉਹ ਕੰਮ ਖਤਮ ਹੋ ਗਿਆ। ਇਹ ਕਾਲਾ ਸੋਨਾ ਦਿਖਾਉਣਾ ਅੱਜ ਆਪਾਂ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਰੁਪਈਏ ਦੁੱਗਣੇ, ਜਿਵੇਂ ਕਹਿੰਦੇ ਨੇ ਵੀ ਗਹਿਣੇ ਬਾਹਣ ਲੈ ਲਿਆ ਫਲਾਣੇ ਨੇ, ਵੀ ਮਿਹਨਤ ਕਰਦੇ ਫਲਾਣੇ ਦਾ ਮੁੰਡਾ, ਉਹ ਸਿਸਟਮ ਆ।
ਨਹੀਂ, ਬਿਲਕੁਲ ਵੀਰ ਜੀ, ਬਿਲਕੁਲ ਜੀ। ਹਾਂਜੀ ਹਾਂਜੀ,
ਰੇਟ ਆਪਣੇ ਕੋਲੇ 15,000 ਤੋਂ ਸ਼ੁਰੂ ਹੋ ਜਾਊਗਾ।
ਠੀਕ ਆ ਜੀ।
15,000 ਤੋਂ ਜਾਂਦਾ ਜਾਂਦਾ 40 ਤੇ ਐਂਡ ਹੋ ਜੂ, ਦੋ ਕੁ ਸੌ ਦੇ 40 ਤੋਂ ਪਾਰ ਵੀ ਹੈਗਾ। ਉਹ ਜਿਹੜੇ ਸਾਹਮਣੇ ਦੇ ਕ੍ਰਾਸ ਕਰੀਆਂ ਹੋਈਆਂ ਹੋਣਗੀਆਂ।
ਉਹ ਬਿਲਕੁਲ ਵੀਰੇ, ਤਾਂ ਮਾਲ ਮੁੱਲ ਆ। ਬਾਕੀ ਵੀਰ ਜੀ ਇੱਕ ਮੈਂ ਗੱਲ ਕਹਾਂ ਤਾਂ ਕੱਟੀਆਂ ਸਾਰੀਆਂ ਹੀ ਬਰੀਕ ਨੇ। ਬਾਕੀ ਚਲੋ ਤੁਹਾਡੇ ਵੀ ਦੇਖੋ ਵੀਰੇ ਸੋਚ ਚੰਗੀ ਆ, ਤੁਸੀਂ ਵੀ ਸਮਝਣਾ ਨਗ ਲੈਂਦੇ ਹੋ। ਬਾਕੀ ਵੀਰ ਵੀ ਆ ਦੇਖੋ, ਜਿਵੇਂ ਬੰਦ ਸਿੰਘ ਦੀ ਵੀਰੇ ਕੱਟੀ ਆ, ਇਹਦਾ ਅੰਤੀ ਕੋਈ ਨਹੀਂ ਕਰਮ ਵਾਲੀ ਦਾ।
ਕੁੰਡਾ ਸਿੰਘ ਸਾਰੀਆਂ ਦਾ।
ਹਾਂਜੀ, ਬਾਕੀ ਵੀਰੇ ਸਾਰੀਆਂ ਬਰੀਕੀ ਦੇ ਵਿੱਚ ਸਾਰੀਆਂ ਚੰਗੀਆਂ ਨੇ ਤੇ ਇਹਨਾਂ ਦੇ ਵਿੱਚ ਕੁਛ ਕੁ ਜਾਣੀ ਤੋਂ ਕ੍ਰਾਸ ਹੋਈਆਂ ਸਾਂਝ ਤੋਂ ਜੀ।
ਸਾਹ ਤੋਂ ਦੋ ਕੱਟੀਆਂ ਕ੍ਰਾਸ ਹੋਈਆਂ ਵੀ ਆ,
ਜਿਵੇਂ ਕਿਸੇ ਵੀਰ ਨੇ ਵੀਰੇ ਪੰਜ ਚਾਰ ਕੱਟੀਆਂ ਲੈਣੀਆਂ, ਬਾਕੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਜੀ।
ਸਾਰਾ ਪ੍ਰਬੰਧ ਹੋਊਗਾ ਬੰਦੇ ਕੋਲੇ। ਤੇ ਇੱਕ ਮੇਨ ਗੱਲ, ਕੱਟੀ ਆਪਣੀ ਕੱਚੀ ਖੀਰੀ ਹੋਊ, ਦੋਂਦੀ ਕੱਟੀ
ਉਹ ਕੱਟੀਆਂ ਸਾਰੀਆਂ ਜਾਣੀ ਦੰਦਾਂ ਦੇ ਵਿੱਚ ਆ, ਦੋਂਦੀ ਦਾ ਕੋਈ ਇੱਕ ਦੋ ਨਗ ਹੋਣਗੇ ਜੀ।
ਦੋਂਦੀ ਇੱਕ ਵੀ ਨਹੀਂ ਲੈਂਦਾ ਹੀ ਨਹੀਂ ਮੈਂ।
ਠੀਕ ਆ, ਤੇ ਬਾਕੀ ਹੈ ਆਪਣੀ ਕੁਛ ਇਹਦੇ ਵਿੱਚੋਂ ਹਰਿਆਣੇ ਚੋਂ ਮਾਲ ਲੈਂਦੇ ਹੋ ਮੰਡੀ ਕੁਛ
ਨਹੀਂ, ਨਾ ਮੈਂ ਹਰਿਆਣੇ 'ਚ ਜਾਣਾ, ਨਾ ਮੈਂ ਜਾਣਾ, ਇੱਥੇ ਲੋਕਲ ਮਾਲ ਮੁੱਲ 'ਚ ਮਿਲੂ।
ਜੀ? ਆਪਣਾ ਜਾਣੀ ਲੋਕਲ ਮਾਲ ਆ, ਉਦਾਂ ਉਹ ਜਾਣੀ ਗੁੰਮਰਾਹ ਨਹੀਂ ਕਰਨਾ ਆਪਾਂ ਗਾਹਕਾਂ ਨੂੰ
ਉਹ ਗੁੰਮਰਾਹ ਨਹੀਂ, ਮੰਨ ਕੇ ਚਲੋ ਕੱਟੀ ਮਾਲ ਮੁੱਲ 'ਚ ਹੋਊਗੀ। ਜਿਹੜੀ ਮੇਰੇ ਤੋਂ 25,000 ਦੀ ਕੱਟੀ ਲੈ ਕੇ ਜੇ ਗੱਭਣ ਨਾ ਹੋਈ, ਭਾਰ ਪੈਣ ਲੱਗ ਗਿਆ, ਰੱਬ ਨਾ ਕਰੇ ਮਾੜੀ ਨਿਕਲ ਗਈ, ਉਹ 60 ਦੀ ਖਰਚਾ ਮੋੜ ਜੂਗੀ।
ਜੀ। ਜੀ
ਜੇ ਆਪਾਂ ਕਹਾਂਗੇ ਜੀ ਮਾਂ ਥੱਲੇ 20 ਕਿਲੋ ਦੁੱਧ ਸੀ, ਮੈਂ ਲੱਖ ਦੀ ਕੱਟੀ ਖਰੀਦ ਲਈ ਜੀ ਫਲਾਣੇ ਥਾਂ ਤੋਂ, ਉਹ ਜੇ ਭਾਰ ਕੱਢ ਲੱਗ ਗਈ, ਉੱਥੇ ਮਾਂ ਨੇ ਕੁਛ ਨਹੀਂ ਕਹਿਣਾ, 20 ਕਿਲੋ ਵਾਲੀ ਨੇ ਉਹਨੇ ਵੀ 60 ਦੀ ਵਿਕਣਾ।
ਜੀ। ਬਾਕੀ ਵੀਰ ਜੀ ਆਪਾਂ ਕੋਈ ਵੀ ਕਿੱਤਾ ਕਰਨਾਗਾ, ਕਿਸੇ ਜਗ੍ਹਾ ਤੇ ਗੱਲ ਆਈ ਸੀ, ਕਹਿੰਦੇ ਵੀ ਉਹਨੇ 9 ਲੱਖ ਦੀਆਂ ਜਾਂ 10 ਲੱਖ ਦੀਆਂ ਦੋ ਗਊਆਂ ਖਰੀਦ ਲੀਆਂ। ਉਹ ਇੰਨਾ ਵੀਰੇ ਸ਼ੁਰੂਆਤ 'ਚ ਆਪਾਂ ਇੰਨਾ ਪੈਸਾ ਲਾ ਕੇ ਆਪਾਂ ਉਹਦੇ ਤੋਂ ਫਿਰ ਆਪਾਂ ਪੈਸਾ ਵੀਰੇ ਇਨਕਮ ਆਪਾਂ ਨਹੀਂ ਕਰ ਸਕਦੇ ਉਨੀ।
ਆਪਾਂ ਇੱਕ ਮੋਟੀ ਗੱਲ ਤੁਹਾਡੀ ਵਿਚਾਲੇ ਆ, ਜਿਵੇਂ ਕਹਿੰਦੇ ਲੈ ਆਪਾਂ ਜੇ ਪੌੜੀਆਂ ਚੜ੍ਹ ਕੇ ਜਾਵਾਂਗੇ ਹਨਾ, ਤੇ ਆਪਾਂ ਉਤਰੇ ਆਵਾਂਗੇ, ਜੇ ਲੈਫਟ ਚੜ੍ਹ ਕੇ ਜਾਵਾਂਗੇ ਲਾਈਟ ਭੱਜ ਗਈ, ਬੰਦਾ ਖੜੇ ਚੀਕਾਂ ਮਾਰਦਾ।
ਹਾਂਜੀ, ਖੜਾ ਚੀਕਾ ਮਾਰਦਾ ਵੀਰੇ, ਬਿਲਕੁਲ ਤੁਹਾਡੀ ਗੱਲ ਹੈ 16 ਆਨੇ ਸੱਚ ਹੈਗੀ।
ਉਹ ਕਹਿਣ ਦਾ ਭਾਵ ਇਹ ਆ, ਜੇ ਸ਼ੁਰੂ ਤੋਂ ਚੱਲਾਂਗੇ ਨਾ ਛੋਟੇ ਲੈਵਲ ਤੋਂ, ਮੈਂ ਛੋਟਾ ਹੁੰਦਾ ਪਹਿਲਾਂ ਕੱਟੇ ਕੱਟੀਆਂ ਲੈਣ ਲੱਗਿਆ ਮੈਂ, ਅੱਜ ਵੀ ਐ ਮੈਨੂੰ ਕਹਿੰਦੇ ਨੇ ਵੀ ਕੱਟੇ ਲੈਂਦਾ ਕੱਟੀਆਂ ਲੈਂਦਾ ਹਨਾ।
ਛੋਟੇ ਲੈਵਲ ਤੋਂ ਜੀ। ਜੀ
ਮੱਝ ਲੈਂਦੇ ਆ ਟਾਵੀ ਟੱਲੀ ਇੱਕ ਦੋ ਮੱਝਾਂ ਭਾਅ ਸਿਰ, ਜਿਹੜੀ ਮਾਰਕੀਟ ਦਾ ਰੇਟ ਆ, ਜਿਵੇਂ ਕਣਕ ਦਾ ਭਾਅ 2275 ਰੁਪਏ, ਜਿਹਨੂੰ ਮਰਜ਼ੀ ਵੇਚ ਲਓ, ਲੱਖ ਕਾਲੀ ਮੈਂ ਹਰ ਇੱਕ ਬੰਦਾ ਲੈ ਲੈਂਦਾ।
ਭਾ ਸਿਰ ਜੀ ਲੈ ਲਿਆਂਦਾ ਵੀਰ ਜੀ, ਬਿਲਕੁਲ ਲੈ ਲਿਆਂਦਾ ਜੀ।
2 ਲੱਖ ਵਾਲੀ ਮਹਿਜ ਆਪਣੇ ਸਟੇਟਸ ਕੱਲੀ ਗੱਲਾਂ ਹੀ ਹੁੰਦੀਆਂ, ਉਹ ਟੇਢੀ ਹੋ ਜੇ ਮੁੜ ਕੇ ਬੰਦਾ ਕੱਟੀ ਦੇ ਨੂੰ ਵੀ ਤਰਸਦਾ।
ਹਾਂਜੀ, ਬਿਲਕੁਲ ਵੀਰੇ ਤਰਸਦਾਗਾ। ਬਾਕੀ ਆਪਾਂ ਦੇਖੋ ਇਸ ਤਰ੍ਹਾਂ ਦਾ ਯਾਨੀ ਜਿਹੜਾ ਨਾਗ ਹੈਗਾ ਵਿੱਚ, ਮੈਂ ਇਹ ਕਹੂੰਗਾ ਵਿੱਚ ਆਪਣੀਆਂ ਮੇਰੀਆਂ ਮਾਵਾਂ, ਵਿੱਚ ਭੈਣਾਂ, ਅੱਗੇ ਬੱਚਿਆਂ ਦਾ ਮੂਹਰੇ ਜਨਮ ਦਿਨ ਆਉਣਾਗਾ, ਉਹਨਾਂ ਨੂੰ ਤੁਸੀਂ ਗਿਫਟ ਲੈ ਕੇ ਦੇਣਾ ਚਾਹੁੰਦੇ ਹੋ ਤਾਂ ਆਹ ਗਿਫਟ ਵੀਰੇ ਬਹੁਤ ਇੱਕ ਤਰ੍ਹਾਂ ਦਾ ਮੈਨੂੰ ਚੰਗਾ ਕਹੂੰਗਾ।
ਝੋਲੀ ਦੇਖੋ, ਝੋਲੀ ਦਿਖਾਓ ਕੱਟੀਆਂ ਦੀ, ਬੋਲ ਬੋਲ ਦੇ ਬੱਚੇ ਥੱਲੇ, ਪੋਲੀ ਝੋਲੀ ਜਮਾ ਕੱਟੀਆਂ ਦੀ।
ਆਹ ਦੇਖ ਸਕਦੇ ਹੋ ਵੀਰੇ, ਬਹੁਤ ਬਿਲਕੁਲ ਬਰੀਕੀਆਂ। ਬਾਕੀ ਵੀਰੇ ਸਾਰੀਆਂ ਜਾਣੀ ਦੀ ਮੈਂ ਥਾਂ ਵਾਲੀਆਂ ਚੰਗੀਆਂ ਕੱਟੀਆਂ ਨੇ, ਅੱਖਰ ਬਹੁਤ ਚੰਗੇ ਆ ਸਾਰੀਆਂ ਦੇ, ਬਾਕੀ ਸਿੰਗ ਸੁੰਗ ਦੀਆਂ ਚੰਗੀਆਂ ਨੇ।
ਅੱਜ ਰਮਨਪ੍ਰੀਤ ਮੀਣੀ ਕੱਟੀ ਵੀ ਖੜੀ ਆ, ਆਪਣੇ ਕੋਲ ਦੋ ਖੜੀਆਂ ਆਈਆਂ ਹਨਾ। ਤੇ
ਬਿਲਕੁਲ ਵੀਰ ਜੀ, ਮੀਣੀ ਕੱਟੀ ਆ, ਬਹੁਤ ਚੰਗੀ ਆ ਗਈ ਆ। ਬਾਕੀ ਤੁਹਾਡਾ ਵੀਰੇ ਖੁੱਲੀਆਂ ਛੱਡੀਆਂ ਮੈਂ ਸਿਸਟਮ ਪਾਲਣ ਦਾ ਮੈਨੂੰ ਬਹੁਤ ਵਧੀਆ ਲੱਗਿਆਗਾ। ਜੇ ਆਪਾਂ ਵੀਰੇ ਜਿਵੇਂ ਇੱਕ ਪਾਸੇ 10 ਕਿੱਲਿਆਂ ਦੀ ਖੇਤੀ ਕਰਦੇ ਆ, ਇੱਕ ਪਾਸੇ ਇਸ ਤਰ੍ਹਾਂ ਦੇ ਵੀਰੇ 10 ਬੱਚੇ ਪਾਲਦੇ ਆ, ਖੇਤੀ ਦੇ ਨਾਲੋਂ ਅੱਗੇ ਆ।
ਜਮਾਂ ਜੀ ਜਮਾਂ।
ਮੈਂ ਇਹ ਕਹੂੰਗਾ, ਮੈਂ ਖੇਤੀ ਨਾਲੋਂ ਅੱਗੇ। ਵਿੱਚ ਵੀਰ ਕਹਿੰਦੇ ਆ ਬਈ ਇਹ ਖਰਚਾ ਖਾ ਕੇ ਓਨਾ ਪਾਲਦੀਆਂ, ਉਹ ਬਿਲਕੁਲ ਗਲਤ ਗੱਲ ਆ ਗਈ। ਜੇ ਆਪਾਂ ਵੀਰੇ ਮੰਨ ਲਓ ਇੱਕ ਕੱਟੀ ਆਪਾਂ ਲੈ ਲਈ ਆ, ਮੋਟੀ ਜਿਹੀ ਮਿਸਾਲ ਦਿੰਨਾ 20,000 ਦੀ।
ਜਾਇਜ਼ ਗੱਲ
ਇਹ ਵੀਰੇ 2 ਸਾਲ ਦੇ ਵਿੱਚ ਆਪਾਂ ਇਹਨੂੰ ਵੇਚਾਂਗੇ 1 ਲੱਖ ਰੁਪਏ ਦੀ।
ਜਾਇਜ਼ ਗੱਲ।
ਇਹ ਨਾ ਤਾਂ ਵੀਰੇ ਓਨਾ ਖਾਵੇ, ਚਲੋ ਆਪਾਂ ਆਪਣੀ ਕਹਿਣ ਦੀ ਗੱਲ, ਨਾ ਆਪਾਂ ਇਹਨੂੰ ਇੱਕ ਟਾਈਮ ਇਕੱਠਾ ਖਵਾਈਏ।
ਜਾਇਜ਼ ਗੱਲ।
ਉਹ 20-20, 30-30 ਰੁਪਏ ਕਰਕੇ ਆਪਾਂ ਵੀਰੇ ਇਕੱਠਾ ਹੌਲੀ ਹੌਲੀ ਖਵਾਉਣੇ ਆ, ਉਹ ਆਪਣਾ ਇੱਕ ਤਰ੍ਹਾਂ ਦੀ ਐਫਡੀ ਵਾਲਾ ਐਫਡੀ ਕੰਮ ਹੋ ਜਾਂਦਾਗਾ।
ਬਾਕੀ ਅਮਨਪ੍ਰੀਤ, ਹੁਣ ਗੱਲ ਪਤਾ ਕੀ ਸਿਸਟਮ ਆ? ਹੁਣ ਅੱਜ ਕੱਲ ਹਰ ਇੱਕ ਸੋਚਦਾ ਮੇਰਾ ਜਵਾਕ ਕਿਸੇ ਕਿੱਤੇ ਲੱਗ ਜੇ, ਗਲਤ ਰਾਹ ਨਾ ਪੈ ਜੇ।
ਬਿਲਕੁਲ ਜੀ, ਬਿਲਕੁਲ।
2 ਲੱਖ ਰੁਪਇਆ ਲਾ ਕੇ ਤੁਹਾਡਾ ਜਵਾਕ ਕੰਮ ਲੱਗ ਜਾਊਗਾ, 25,000 ਰੁਪਇਆ ਸੈਂਟਰ ਵਾਲੇ ਲੈਂਦੇ ਆ ਜੇ ਬੰਦਾ ਨਸ਼ੇ ਲੱਗ ਗਿਆ ਜਵਾਕ।
ਕੰਮ ਲੱਗ ਜੂ ਜੀ। ਬਿਲਕੁਲ ਲੈਂਦੇ ਆ ਬਾਈ ਜੀ। ਬਾਕੀ ਇੱਕ ਕਹਾਵਤ ਆ, ਕਹਿੰਦਾ ਪੀਣਾ ਬੱਕਰੀਆਂ ਦੁੱਧ, ਕੀ ਕਿਸੇ ਨੂੰ ਜੱਫਾ ਲਾਣਾ।
ਉਹ ਜਾਇਜ਼ ਗੱਲ ਹੈ।
ਉਹ ਬਿਲਕੁਲ ਬਾਈ ਜੀ, ਜੇ ਆਪਾਂ ਗਾਈਆਂ ਦਾ ਜਾਂ ਬੱਕਰੀਆਂ ਦੁੱਧ ਪੀਵਾਂਗੇ, ਜੱਫੇ ਨਹੀਂ ਲੱਗਦੇ। ਜੱਫੇ ਤਾਂ ਬਾਈ ਜੀ ਇਹਨਾਂ ਦੇ ਦੁੱਧ ਪੀਤੇ ਤੋਂ ਹੀ ਲੱਗਦੇ ਆ। ਆਪਾਂ ਕਹਿੰਦੇ ਆ ਵੀ ਸਾਡੇ ਹੁਣ ਮੁੰਡੇ ਆ ਗਏ ਨੌਜਵਾਨ ਵੀ ਹਰਿਆਣੇ ਦੇ ਵਿੱਚੋਂ ਜ਼ਿਆਦੇ ਮੁੰਡੇ ਖੇਡ ਮੁਕਾਬਲਿਆਂ ਜ਼ਿਆਦੇ ਨਿੱਤਰਦੇ ਆ।
ਉੱਥੇ ਮੱਝਾਂ ਰੱਖਦੇ ਆ, ਸ਼ੌਂਕ ਪਿਆ ਵਾ ਕੰਮ ਦਾ।
ਬਿਲਕੁਲ ਵੀਰੇ, ਮੈਂ ਹਰਿਆਣਾ ਬਹੁਤ ਘੁੰਮਿਆ ਵਾਂ, ਉਹਨਾਂ ਦਾ ਜਿਹੜਾ ਖੇਤੀ ਆ ਨਾ, ਉਹਨੂੰ 2 ਨੰਬਰ ਦਾ ਕਿੱਤਾ ਸਮਝਿਆ ਵਾ ਉਹਨਾਂ ਦਾ।
ਆਪਣੇ ਖੇਤੀ ਨੂੰ ਪਹਿਲ ਦਿੰਦੇ ਆ।
ਆਪਣੇ ਖੇਤੀ ਨੂੰ ਉਹਨਾਂ ਦਾ ਵੀਰੇ ਮਹੀਆਂ ਦਾ ਕੰਮ ਆ ਨਾ, ਪਹਿਲ ਤੇ ਦਿੱਤਾ ਵਾ। ਵਿੱਚ ਉੱਥੇ ਨਰਮੇ ਦੇ ਏਰੀਏ ਆ, ਉਹਨਾਂ ਬੰਦਿਆਂ ਦੇ ਗੱਡੇ ਰੱਖੇ ਵੇ, ਉਹ ਮਧਾਣਾ ਪਹਿਲਾਂ ਨਾ ਖੋਤ ਕੇ ਲਿਆਉਂਦੇ ਆ ਸਵੇਰੇ ਜਾ ਕੇ।
ਜਾਇਜ਼ ਗੱਲ ਆ, ਸਹੀ ਗੱਲ ਹੈ ਜੀ।
ਉਹ ਮਹੀਆਂ ਨੂੰ ਪਾਉਂਦੇ ਆ। ਜਿਹੜਾ ਗਰੀਬ ਤੋਂ ਗਰੀਬ ਪਰਿਵਾਰ ਵੀ ਆ, ਉਹ ਵੀਰੇ ਦੋ ਦੋ ਮਹੀਆਂ ਗਰੀਬ ਤੋਂ ਗਰੀਬ ਪਰਿਵਾਰ ਵੀ ਵੇਚਦਾ ਸਾਲ ਦੀਆਂ।
ਉਹ ਪਤਾ ਕੀ ਗੱਲ ਕਹਿੰਦੇ, ਜਿਹਦੇ ਘਰੇ ਕਾਲੀ ਉਹਦੀ ਹਰ ਵਕਤ ਦੀਵਾਲੀ। ਦੀਵਾਲੀ ਆਪੇ ਹੀ ਆ।
ਬਿਲਕੁਲ ਦੀਵਾਲੀ ਆ ਜੀ।
ਜਦੋਂ ਮੰਨ ਕੇ ਚਲੋ ਪਸ਼ੂ ਸ਼ੌਂਕ ਨਾਲ ਸਾਂਭਦੇ ਹੈਗੇ ਤੇ ਆਪ ਹੀ ਬੈਨੀਫਿਟ ਮਿਲਣਾ ਚੀਜ਼ਾਂ ਦਾ।
ਬਿਲਕੁਲ ਵੀਰੇ ਮਿਲਣਾਗਾ। ਬਾਕੀ ਉਹਨਾਂ ਦਾ ਦੇਖੋ, ਇਹਨਾਂ ਦੇ ਵਿੱਚ ਰੁਝਾਨ ਜ਼ਿਆਦਾ ਤੇ ਅੱਜ ਵੀਰੇ ਉਹ ਦੇ ਆਪਣੇ ਨੂੰ ਮੂਹਰੇ ਆ, ਇਹ ਗੱਲ ਮੈਂ ਨਹੀਂ ਕਹਿੰਦਾਗਾ।
ਜਮਾ ਜੀ, ਹੈਗੇ ਹੈਗੇ।
ਜੇ ਜਿਹੜੇ ਵੀਰ ਜਾਣੀ ਜੇ ਨਹੀਂ ਗਿਆ ਉਹਨੂੰ ਤਾਂ ਕੀ ਕਹਿਣਾ ਵੀਰੇ।
ਹਟ
ਜਿਹੜਾ ਵੀਰ ਘੁੰਮਿਆ ਵਾ ਗਿਆ ਵਾਗਾ, ਉਹਨੂੰ ਉੱਥੇ ਰਿਜ਼ਲਟ ਆਉਂਦਾਗਾ। ਕਿਸੇ ਵੀ ਵੀਰ ਨੇ ਇਹਨਾਂ ਦੇ ਮਹੀਆਂ ਵਾਲੇ ਕਿੱਤੇ ਚ ਆਉਣਾਗਾ, 2 ਦਿਨ ਹਰਿਆਣਾ ਘੁੰਮ ਲਓ ਵੀਰੇ, ਤੁਹਾਨੂੰ ਅੰਦਰੋਂ ਇੱਕ ਤਰ੍ਹਾਂ ਦਾ ਜਨੂਨ ਪੈਦਾ ਹੋ ਜਾਊਗਾ।
ਹੋ ਜਾਂਦਾ ਜੀ, ਹੋ ਜਾਂਦਾ।
ਬਾਕੀ ਹਰਿਆਣਾ ਘੁੰਮਣ ਦੀ ਲੋੜ ਨਹੀਂਗੀ, ਤੁਸੀਂ ਗੱਡੀ ਚੱਕੋ ਵੀਰੇ, ਜ਼ਿਲ੍ਹੇ ਬਰਨਾਲੇ ਚ ਆਓ। ਜ਼ਿਲ੍ਹੇ ਆਪਣਾ ਬਰਨਾਲਾ ਜ਼ਿਲ੍ਹਾ ਜੀ, ਭਦੌੜ ਕੋਲੇ ਪਿੰਡ ਆ ਵੀਰ ਦਾ ਜਾਣੀ ਦੀ ਦੀਪਗੜ੍ਹ।
ਬਰਨਾਲਾ ਜ਼ਿਲ੍ਹਾ, ਭਦੌੜ ਕੋਲੇ ਪਿੰਡ ਪੈ ਗਿਆ ਦੀਪਗੜ੍ਹ।
ਜਿੱਧਰੋਂ ਮੋਗੇ ਸਾਈਡ ਤੋਂ ਇਧਰੋਂ ਵੀਰ ਥੋੜੇ ਮਹਾਜਨ ਵੀਰ ਜ਼ਿਆਦਾ ਆਉਂਦੇ ਹੈਗੇ, ਉਹ ਮੋਗੇ ਤੋਂ ਜਦੋਂ ਚੱਲੋਗੇ ਵੀਰੇ ਤਕਰੀਬਨ 32 ਕੁ ਕਿਲੋਮੀਟਰ ਚੱਲ ਕੇ ਰਾਮਗੜ੍ਹ ਤੋਂ ਰੋਡ ਤੋਂ ਟੱਲੇਵਾਲ ਦੇ ਪੁਲ ਤੋਂ ਪਹਿਲਾਂ ਰਾਮਗੜ੍ਹ ਤੋਂ ਮੁੜ ਪੋ 2 ਕਿਲੋਮੀਟਰ ਤੇ ਪਿੰਡ ਹੈਗਾ ਦੀਪਗੜ੍ਹ।
ਹਾਂਜੀ ਹਾਂਜੀ। ਮੋਗੇ ਤੋਂ ਪੈ ਗਿਆ 37 37 ਤੇ ਬਰਨਾਲੇ ਤੋਂ 25 26 ਕਿੰਨਾ ਕੁ ਪੈਣਾ।
ਬਰਨਾਲੇ ਤੋਂ 25 26 ਲਾ ਲਓ ਜੀ।
ਹਾਂਜੀ ਹਾਂਜੀ
ਬਾਕੀ ਇਧਰੋਂ ਨਿਹਾਲ ਸਿੰਘ ਵਾਲੇ ਤੋਂ ਇਧਰੋਂ ਆਉਣਾ ਵੀਰ ਨੇ ਫਰੀਦਕੋਟ ਪਾਇਆ, ਉਹ ਵੀ ਨੇੜੇ ਆ, ਤੇ ਪਤਾ ਇਧਰੋਂ ਭਦੌੜ ਸਾਈਡ ਤੋਂ ਵੀ ਨੇੜੇ ਆ ਗਿਆ, ਭਗਤੇ ਵਾਲਾ ਸਾਈਡ ਆਪਣੀ।
ਹਾਂਜੀ ਹਾਂਜੀ।
ਬਾਕੀ ਤਕਰੀਬਨ ਕੱਟੀਆਂ ਤੁਹਾਡੇ ਕੋਲੇ ਮੈਂ ਅੱਗੇ ਵੀ ਇੱਕ ਦੋ ਵਾਰ ਆਇਆ, ਚਲੋ ਵੀਡੀਓ ਆਪਾਂ ਪਹਿਲੀ ਬਣਾਈ ਹੈਗੀ, ਜਾਣੀ ਦੀ 20 25 ਕੱਟੀਆਂ ਵੀਰੇ ਮੈਂ ਆਮ ਦੇਖਦਾ ਕੇਰਾਂ ਤੁਸੀਂ ਸਿਆਲ ਚ, ਮੇਰੇ ਸਿਆਲ ਚ 45 ਕੱਟੀਆਂ ਵੀ ਕਰ ਲਈਆਂ ਸੀਗੀਆਂ।
44 ਘੰਟੇ ਦੇ ਪਹੁੰਚ ਗਏ ਜੀ ਆਪਾਂ ਸਿਆਲ ਚ।
ਹਾਂ ਪਹੁੰਚ ਗਏ ਸੀਗੇ। ਬਾਕੀ ਵੀਰੇ ਦੇਖੋ, ਚਲੋ ਮੈਂ ਲੀਲੀ ਫੀਲੀ ਇਕੱਠੀ ਕਰਨ ਦਾ ਕੋਈ ਫਾਇਦਾ ਨਹੀਂਗਾ। ਬਾਕੀ ਜਿੰਨੀਆਂ ਕੱਟੀਆਂ ਮੇਰੇ ਜਾਣੀ ਆਪਦੇ ਮਨ ਲੱਗੀਆਂ ਨੇ, ਕਿਉਂਕਿ ਜਦੋਂ ਨਗ ਲੈਣਾ ਥੋੜਾ ਜਿਹਾ ਚੰਗਾ ਹੀ ਲੈਣ 'ਚ ਫਾਇਦਾ ਹੁੰਦਾਗਾ।
ਤੇ ਬਾਕੀ ਵੀਰ ਜੀ, ਜਾਣੀ ਦੀ ਤੁਹਾਡੇ ਕੋਲੇ ਜੇ ਕਿਸੇ ਵੀਰ ਨੇ ਆਨਲਾਈਨ ਕੱਟੀ ਲੈਣੀ ਹੋਵੇ ਤੇ ਤੁਸੀਂ ਉਹ ਵੀ ਦੇ ਦੇਣੇ ਹੋ ਜੀ?
ਦੇ ਦਾਂਗੇ, ਜਿੰਨੀ ਗੱਲ ਕਹੀ ਓਨਾ ਕਰੰਟ ਹੋਊ ਗੱਲ ਦੇ ਵਿੱਚ ਆਪਣੀ।
ਬਿਲਕੁਲ ਹੋਊਗਾ। ਚਲੋ ਉਹ ਤਾਂ ਵੀਰੇ ਬਾਕੀ ਜਾਣੀ ਦੀ ਵਿੱਚ ਵੀ ਡਰਦੇ ਆ ਵੀ ਸਾਡੇ ਨਾਲ ਠੱਗੀ ਹੋ ਗਈ, ਐ ਹੋ ਗਿਆ। ਉਹ ਤਾਂ ਵੀਰੇ ਦੇਖੋ ਜਿਹੜੇ ਬੰਦਿਆਂ ਨੇ, ਹੁਣ ਤੁਹਾਨੂੰ ਆਪਾਂ ਘਰ ਦਾ ਐਡਰੈਸ ਦਿਖਾਤਾ ਆ, ਦੇਖ ਸਕਦੇ ਹੋਗੇ। ਬਾਕੀ ਸਾਰੇ ਢਿੱਲੋਂ ਵੀਰ ਨੂੰ ਜਾਣਦੇ ਆਗੇ।
ਬਾਕੀ ਬਹੁਤ ਵੀਰ ਜਾਣਦੇ, ਜਿੰਨੀ ਗੱਲ ਕਹੀ ਜੈਨੂਨ ਗੱਲ ਹੋਊ ਆਪਾਂ।
ਹਾਂ, ਜਿੰਨੀ ਗੱਲ ਕਹਤੀ ਓਨੀ ਹੋਊ। ਜਿਹੜਾ ਵੀਰ ਜਾਣੀ ਦੀ, ਮੈਂ ਨਹੀਂ ਕੋਈ ਕਹਿੰਦਾ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਵਪਾਰੀ ਹੋਊਗਾ ਵੀ ਕਿਸੇ ਤੋਂ ਕੋਈ 5000 ਸਾਈ ਪਵਾ ਕੇ ਵੀ ਰੱਖ ਗਿਆ ਹੋਵੇ। ਉਹ ਕੁਛ ਕੁ ਵੀਰ ਨੇ, ਬਾਕੀ ਆਪਾਂ ਪਹਿਲਾਂ ਵੀ ਚੈਨਲ ਤੇ ਗੱਲ ਕਰੀ ਆ, ਉਹ ਵੀਰੇ ਰਾਜਸਥਾਨ ਦੇ ਹੈਗੇ ਇਸ ਤਰ੍ਹਾਂ ਇਹ ਠੱਗੀ ਠੋਰੀ ਦਾ ਕੰਮ ਆ।
ਬਾਕੀ ਜੇ ਕੋਈ ਗੱਲ ਬਰਨਾਲੇ 'ਚ ਕੋਈ ਗੱਲਬਾਤ ਹੁੰਦੀ ਵਾ ਤਾਂ ਵੀ ਸਾਨੂੰ ਕਾਲ ਕਰੋ, ਤੁਹਾਡਾ ਸਾਥ ਦੇਵਾਂਗੇ।
ਬਿਲਕੁਲ ਵੀਰ ਜੀ, ਸਾਥ ਦੇਵਾਂਗੇ। ਢਿੱਲੋਂ ਵੀਰ ਦਾ ਵੀ ਤੁਸੀਂ ਚੈਨਲ ਤੇ ਦੇਖਦੇ ਹੋ, ਬਾਕੀ ਤੁਸੀਂ ਮੈਨੂੰ ਵੀ ਜਾਣਦੇ ਹੋ ਵੀਰੇ Chhiniwal Kalan Dairy Farm ਤੋਂ। ਤੁਹਾਡੇ ਕਦੇ ਵੀ ਇਸ ਤਰ੍ਹਾਂ ਦੀ ਗੱਲ ਹੁੰਦੀ, ਸਾਨੂੰ ਜਦੋਂ ਵੀ ਮਰਜ਼ੀ ਕਾਲ ਲਾਓ। ਬਾਕੀ ਇਹ ਥੋੜਾ ਜਿਹਾ ਅੰਦਰ ਨੂੰ ਦਿਖਾ ਦਿਓ ਜੀ ਮਾੜਾ ਜਿਹਾ ਆਪਾਂ।
ਝਲਕ ਮਰਾਓ ਸਾਰਿਆਂ ਤੇ। ਅੱਜ ਬਾਈ ਨਾਲ ਹਾਜ਼ਰ ਖੜੇ ਆ। ਤੇ ਇੱਕ ਮੇਨ ਗੱਲ ਆਪਾਂ ਹੋਰ ਦੱਸਦੇ, ਆਪਣੇ ਕੋਲ ਸਾਹਣ ਖੜਾ, ਦੋ ਦੰਦ ਕੱਢਦਾ ਕੱਟਾ।
ਬਿਲਕੁਲ ਜੀ।
ਜੇ ਕਿਸੇ ਨੇ ਮੱਝ ਕ੍ਰਾਸ ਕਰਾਉਣੀ ਆ, ਕੋਈ ਪੈਸਾ ਨਹੀਂ,
ਉਹ ਬਾਈ, ਇਹ ਵੀ ਬਹੁਤ ਚੰਗੀ ਸੋਚ ਆ ਵੀਰੇ, ਇਹ ਵੀ ਬਹੁਤ ਚੰਗੀ ਚੀਜ਼ ਆ ਗਈ।
ਮੱਝ ਕ੍ਰਾਸ ਕਰਾ ਕੇ ਲੈ ਜੇ ਫ੍ਰੀ।
ਆਪਾਂ ਨੂੰ ਬਾਈ ਜੀ ਇਸ ਚੀਜ਼ ਤੇ ਵੱਲ ਆਉਣਾ ਪੈਣਾਗਾ। ਚਲੋ ਗਾਈਆਂ ਵੀ ਪਾਲੋ, ਗਾਈਆਂ ਬਹੁਤ ਚੰਗੀ ਚੀਜ਼ ਆ।
ਕਿਉਂਕਿ ਜੇ ਆਪਾਂ ਨਾ ਸਾਹਣ ਛੱਡਦੇ ਆ, ਪਿੰਡ 'ਚ ਚੋਰੀ ਹੋ ਜਾਂਦਾਗਾ।
ਹੋ ਜਾਂਦਾ ਵੀਰੇ, ਹੋ ਜਾਂਦਾ, ਚੋਰੀ ਹੋ ਜਾਂਦਾ।
ਹੁਣ ਮੱਝਾਂ ਅੱਧਿਆਂ ਦਾ ਖਰਾਬ ਹੋ ਜਾਂਦੀਆਂ ਸਾਹਣ ਦੀ ਖਾਤਰ ਹੀ, ਸਾਹਣ ਪਿੱਛੇ।
ਬਾਕੀ ਟੈਸਟੀਕਲ ਵੀ ਠੀਕ ਆ ਵੀਰੇ, ਕੱਟਾ ਠੀਕ ਆ ਤੁਹਾਡਾ।
ਦੋਗੇ ਦੰਦ ਕੱਢਦਾ ਕੱਟਾ ਹਜੇ, ਕੱਢਦਾ ਹਜੇ, ਬੱਚਾ ਹਜੇ ਯਾਰ।
ਦੋਂਦੇ ਕੱਢਦਾ ਹਜੇ। ਇਹ ਕੱਟਾ ਵੀ ਸੇਲ ਕਰ ਦਿਓਗੇ ਜੀ?
ਨਹੀਂ, ਹਲ ਰੋਕ ਕੇ ਵੇਚਾਂਗੇ ਆਪਾਂ ਤੇ ਮਗਰ ਦੂਜਾ ਸਾਹਣ ਤਿਆਰ ਹੋ ਗਿਆ ਨਾ, ਫੇਰ ਵੇਚਾਂਗੇ ਆਪਾਂ।
ਜੀ ਨਹੀਂ, ਕੱਟਾ ਤੁਹਾਡਾ ਬਹੁਤ ਚੰਗਾ ਵੀਰੇ। ਬਾਕੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੋ ਢਿੱਲੋਂ ਵੀਰ
ਸਾਰਾ ਪ੍ਰਬੰਧ ਹੋਊਗਾ। ਜੈਨੂਅਨ ਗੱਲ, 15,000 ਤੋਂ ਕੱਟੀ ਸ਼ੁਰੂ ਹੋ ਜਾਊਗੀ।
ਜੀ।
ਜਿਹੜਾ ਵੀ ਰੱਖਣ ਦਾ ਚਾਹਵਣ ਹੋਇਆ, 2000 ਦੇ ਮਾਰਜਨ ਨਾਲ ਕੱਟੀ ਵੇਚ ਦਿਆਂਗੇ ਆਪਾਂ। ਪੈਸਾ ਨਹੀਂ ਕਮਾਉਣਾ, ਨਾ ਕਮਾਉਣਾ। ਮੇਰੀ ਸੋਚ ਇਹ ਲੈ ਕੇ ਚੱਲੀਏ, ਜਿੱਦੇ ਮੇਰੇ ਘਰੇ 100 ਕੱਟੀ ਹੋ ਗਈ, ਉਹਦੇ ਮੇਰੀ ਭੁੱਖ ਮਰੂ, ਮੇਰੀ ਭੁੱਖ ਨਹੀਂ ਪੂਰੀ ਹੋਈ ਹਲੇ।
ਬਿਲਕੁਲ ਜੀ ਬਿਲਕੁਲ। ਆ ਬੂਰਾ ਇਹ ਕੱਟਾ ਆ ਗਿਆ ਹੈ ਜੀ।
ਇਹ ਕੱਟਾ ਹੈਗਾ ਪੂਰਾ।
ਬਾਕੀ ਬੂਰੀ ਕੱਟੀ ਦੀ ਵੀਰ ਵਿੱਚ ਡਿਮਾਂਡ ਬਹੁਤ ਕਰਦਾ, ਉਹ ਵੀ ਤੁਹਾਡੇ ਕੋਲੇ ਆ ਜਾਂਦੀ ਹੋਊ ਜੀ।
ਆਉਂਦੀਆਂ ਰਹਿੰਦੀਆਂ, ਪਰ ਆਪਾਂ ਵੀਡੀਓ ਪਾਵਾਂ ਕਿ ਵੀਰ ਇਹ ਨਾ ਕਹੇ ਮੈਨੂੰ WhatsApp ਤੇ ਵੀਡੀਓ ਪਾ ਦਿਓ, ਉਹ ਨਹੀਂ ਭੇਜੀ ਜਾਂਦੀ, ਨਹੀਂ ਪਾਈ ਜਾਂਦੀ।
ਨਹੀਂ, WhatsApp ਤੇ ਵੀਰੇ ਇੰਨੀ ਪੈਂਦੀ ਵੀ ਨਹੀਂ, ਸਾਥੋਂ ਨੂੰ ਗਊਆਂ ਦੀ ਵੀਰ ਮੰਗਦੇ ਆ, ਨਹੀਂ ਪੈਂਦੀ ਇੰਨੀ ਤਾਂ ਗੱਲ ਤੁਹਾਡੀ।
ਹੁਣ ਜਿਵੇਂ ਇਦਾਂ ਦੀ ਕੱਟੀ ਦੇਖੀ ਜਾਂਦੇ ਆ ਆਪਾਂ, 26,000 ਦੀ ਕੱਟੀ ਦੇ ਦਾਂਗੇ, ਕੱਲ੍ਹ ਹੀ ਆਈ ਆਪਣੇ ਕੋਲ ਥੋੜੀ ਨਾ
ਆਹ ਦੇਖੋ ਵੀਰੇ, ਕੱਟੀ ਬਹੁਤ ਬਰੀਕ ਆ ਗਈ। ਕਿਸੇ ਵੀਰ ਨੇ ਪਾਲਣੀ ਹੈ, ਸ਼ੌਕੀਨ ਵੀਰ ਆ, ਤੇ ਇਹ ਜੀ ਕੱਟੀ ਵੀਰੇ ਪਾਲ ਕੇ ਜਾਣੀ ਦੀ, ਇਹਨੂੰ ਪਾਲਣ ਦਾ ਬਾਈ ਜੀ ਮੁੱਲ ਮੋੜੂਗੀ ਇਹ। ਆਹ ਦੇਖ ਸਕਦੇ ਹੋ ਪਿੱਠ ਪੁੜੇ ਦੀ ਵੀਰੇ ਬਰੀਕੀਆਂ, ਸਿੰਗ ਸੁੰਗ ਦੀ, ਬਾਕੀ ਬਰੀਕੀਆਂ ਵੀਰੇ ਸਾਰੀਆਂ ਕੱਟੀਆਂ ਤੁਸੀਂ ਜਾਣੀ ਦੇਖ ਪਰਖ ਕੇ ਖਰੀਦੀਆਂ ਵੀਆਂ।
ਜਾਇਜ਼ ਗੱਲ
ਬਾਕੀ ਜਦੋਂ ਚੰਗੀ ਚੀਜ਼ ਖਰੀਦਾਂਗੇ ਵੀਰੇ, ਫਿਰ ਗਾਹਕ ਆਟੋਮੈਟਿਕ ਹੀ ਜੁੜ ਜਾਂਦਾ ਹੈਗਾ
ਆ। ਵੱਡੀ ਗੱਡੀ ਸਵੇਰੇ ਆਈ ਆਪਣੇ ਕੋਲੇ, ਪਿੰਡੋਂ ਲੈਤੀ ਆ।
ਜੀ।
ਕੱਲ ਸ਼ਾਮ ਨੂੰ ਬੰਦੇ ਨੇ ਟੀਕਾ ਭਰਾਇਆ, ਸਵੇਰੇ ਸ਼ਾਮ ਤੋਂ ਦੋ ਵਾਰੀ ਜੰਪ ਲਵਾਤਾ, ਦੰਦੋਂ ਖੀਰੀ ਆ ਹਲੇ।
ਕੱਟੀ ਬਹੁਤ ਚੰਗੀ ਹੈ ਢਿੱਲੋਂ ਸਾਹਿਬ ਤੁਹਾਡੀ ਵੀਰੇ, ਪਿੱਠ ਪੁੜੇ ਦੀ ਦੇਖੋ, ਝੋਲੀ ਝਾਲੀ ਦੀ ਸਾਫ ਆ ਜੀ।
ਝੋਲੀ ਝਾਲੀ ਚੰਗੀ ਆ, ਪੈਂਡੀ
ਤੇ ਬਾਕੀ ਪਿੱਠ ਪੁੜੇ ਦੀ ਵੀਰੇ ਬਹੁਤ ਸ਼ੌਕੀਨ ਕੱਟੀ ਆ
ਝੋਲੀ ਦਿਖਾ ਮਾੜੀ ਵੀਰ, ਨੇੜੇ ਹੋ ਗਿਆ ਉਹਦੀ। ਤੇ ਖੜੀ ਬੈਠਦੀ ਜਮਾ, ਜਿੱਦੇ ਤਿਆਰ ਹੋ ਕੇ ਮੰਡੀ 'ਚ ਰੱਸਾ ਫੜਿਆ ਹੋਇਆ, 1.5 ਲੱਖ ਮੁੱਲ ਕਰੀ ਜਾਓ ਚਾਹੇ ਇਹਦਾ। ਬਣੀ ਬਣਾਈ ਖੀਰ ਆ, ਰਿੰਨ ਕੇ ਖੀਰ ਦੇਣੀ ਆ, ਕਾਜੂ ਬਦਾਮ ਪਾ ਕੇ ਚਮਚਾ ਲਾਉਣ ਵਾਲਾ ਚਾਹੀਦਾ ਬਸ।
ਬਿਲਕੁਲ ਵੀਰੇ। ਬਾਕੀ ਵੀਰੇ ਜਿੰਨੀਆਂ ਕੱਟੀਆਂ ਨੇ, ਇਸ ਜਿਹੜੀਆਂ ਛੋਟੀਆਂ ਵਿੱਚ ਕੱਟੀਆਂ 6 ਮਹੀਨੇ ਸਾਂਭ ਕੇ ਇਹਨਾਂ ਦੀ ਜਾਨੀ ਕ੍ਰਾਸ ਹੋਣਾ ਕੱਟੀਆਂ ਹੈਗੀਆਂ ਨੇ।
ਆਹ ਸਾਹ ਡਾਕਟਰ ਦੋ ਛੱਡੇ ਆਪਣੇ ਵਿੱਚ
ਬਿਲਕੁਲ। ਬਾਕੀ ਮੈਂ ਇਹ ਕਹੂੰਗਾ ਵੀ 1.5 ਸਾਲ ਤੋਂ ਪਹਿਲਾਂ ਪਹਿਲਾਂ ਸਾਰੀਆਂ ਵੀਰੇ ਜਾਣੀ ਦੀ ਇਹ ਜਾਣੀ ਦੀ ਆਪਣੇ ਘਰੇ ਇਹਨਾਂ ਦੀ ਬੌਲੀ ਬਣ ਜਾਊਗੀ।
ਜਮਾ ਜੀ, ਜਾਇਜ਼ ਗੱਲ ਆ।
ਹਾਂਜੀ,
ਜੇ ਮੰਨ ਕੇ ਚਲੋ 20 ਕੱਟੀਆਂ ਆਪਣੇ ਘਰੇ ਤਿਆਰ ਹੋ ਗਈ, 18 ਲੱਖ ਰੁਪਏ ਤਿਆਰ ਹੋ ਜੂ।
ਬਿਲਕੁਲ ਤਿਆਰ ਹੋ ਜਾਊਗਾ।
ਇਹੀ ਜਿਹੀ ਕਿਹੜੀ ਬੈਂਕ ਹੈ ਜਿਹੜੀ 18 ਲੱਖ ਕਰ ਦੂ, 4 ਲੱਖ ਦਾ?
ਇਹ ਤੁਹਾਡਾ ਵੀਰੇ ਮੈਨੂੰ ਜਾਣੀ ਆਪਦੇ ਮਨ ਨੂੰ, ਚਲੋ ਅਸੀਂ ਗਾਈਆਂ 50-50 ਵੇਚਦੇ ਆ, ਪਰ ਆ ਤੁਹਾਡਾ ਦੇਖ ਕੇ ਮੈਨੂੰ ਮਨ ਨੂੰ ਜਾਣੀ ਦੀ ਬਹੁਤ ਵੀਰੇ ਆਪਦੇ ਆਪ ਨੂੰ ਪੂਰਾ ਜਾਣੀ ਹੋਇਆਗਾ।
ਇਹ ਆਪਾਂ ਨਾ ਲੋਕਾਂ ਨੇ ਇੱਕ ਜਾਗਰੂਕ ਹੀ ਕਰਨਾ ਬਸ।
ਹਾਂ, ਨਹੀਂ, ਬਹੁਤ ਚੰਗੀ ਗੱਲ ਆ। ਇਸ ਤਰ੍ਹਾਂ ਵੀਰੇ ਨਵੇਂ ਮੁੰਡੇ ਇਹ ਚੀਜ਼ ਦੇ ਵਿੱਚ ਆ ਰਹੇ ਆ ਮੇਰੇ ਵੀਰ ਬਹੁਤ। ਬਾਕੀ ਮੈਂ ਫਾਰਮ ਵਾਲੇ ਵੀਰਾਂ ਨੂੰ ਵੀ ਕਹੂੰਗਾ, ਇੱਕ ਇੱਕ ਦੋ ਦੋ ਮਹੀਆਂ ਨਾਲ ਰੱਖੋ। ਬਾਕੀ ਜਿਹੜੇ ਵੀਰ ਚਲੋ ਘਰੋਂ ਠੀਕ ਠਾਕ ਆਗੇ, ਉਹ ਇੱਕ ਦੋ ਕੱਟੀਆਂ ਪਾਲਣਗੇ ਵੀਰੇ, ਇਸ ਲਾਈਨ ਦੇ ਵਿੱਚ ਜਾਣੀ ਦੀ ਆਉਣਗੇ ਤਾਂ ਇਹ ਚੰਗੀ ਚੀਜ਼ ਆ ਗਈ ਜਾਣੀ ਦੀ। ਇਹ ਨਹੀਂ ਹੈਗਾ ਵੀ ਆਪਦਾ ਵੀਰੇ ਖਾਦਾ ਮੋੜੂਗੀ ਮੁੱਲ।
ਹੁਣ ਤੂੜੀ ਦਾ ਰਮਨ ਵੀ 200 ਨੂੰ ਰਹਿ ਗਈ ਸਾਰੀ।
ਬਿਲਕੁਲ ਜੀ, ਬਿਲਕੁਲ।
ਵੇਚਦੇ ਆ, ਮੁਫਤ ਦੇ ਭਾਅ ਵਿਕਦੀ ਆ ਉਹ।
ਜਿਹੜੀ ਵੀਰੇ ਬੱਸੀ ਆ ਨਾ ਵਿੱਚ ਨਵੇਂ ਵੀਰ ਨੇ, ਜਿਹੜੀ ਤੁਹਾਡੀ ਗੱਲ ਵਿਚਾਲੇ ਆ, ਬੱਸੀਆਂ ਵਿੱਚ ਵੀਰਾਂ ਤੋਂ ਨਹੀਂ ਸੈੱਟ ਆਉਂਦੀਆਂ।
ਇਹਨਾਂ ਨੂੰ ਖਵਾਓ।
ਬੱਸੀ ਆਪਾਂ ਆਪਦੇ ਘਰੇ ਹੀ ਜਾਣੀ ਦੀ ਜਿਹੜੇ ਗਊ ਤੋਂ ਆਪਾਂ ਲਵਾਂਗੇ, ਉਹ ਆਪਣੇ ਕੰਮ ਰਹਿੰਦੀ ਆ। ਜਿਹੜੀ ਕੱਟੀ ਆ, ਇਹ ਮੈਂ ਨਹੀਂ ਕਹਿੰਦਾ ਵੀ ਕੋਈ ਆਪਾਂ ਨੂੰ ਦੂਏ ਲੋਟ ਜਾ ਵੜੂਗੀ।
ਇਹ
ਕੀ ਕਹਿਣਾ ਜਿਹਦੇ ਕਰਮੋਂ ਮਾਰੀ ਕੋਈ 100 ਚੋਂ ਇੱਕ ਅੱਧੀ ਉਹ ਰਾਹ ਵਗ ਜੇ, ਪਰ ਫੇਰ ਵੀ ਆਪਾਂ ਨੂੰ ਬੱਸੀ ਛੱਡਣੀ ਪੈ ਜੂ ਇਹ। ਪਰ ਇਹ ਨਹੀਂ ਇਹ ਚੀਜ਼ ਹੈਗੀ ਗੀ, ਇਹ ਆਪਦਾ ਪਟਾ ਕੇ ਹੀ ਜਾਊਗੀ।
90% ਜਿਹੜੀ ਕੱਟੀ ਮੇਰੇ ਘਰੇ 10 ਦਿਨ ਖੁੱਲਾ ਖਾ ਪੀ ਗਈ ਇੱਥੇ, ਜੀਆਂ ਦੀ ਗੋਲੀ ਤੇ ਆਉਂਦੇ ਨੂੰ ਹਾਈਟੈਕ ਦਾ ਟੀਕਾ ਮੈਂ ਲਾ ਦਿੰਨਾ, ਤੇ 90% ਚਾਂਸ ਗੱਭਣ ਵਾਲੇ ਬਣ ਜਾਂਦੇ ਇਹਨਾਂ ਦੇ।
ਹਾਂਜੀ ਜੀ, ਆ ਬਣ ਜਾਂਦੇ ਆ ਜੀ।
ਆ ਮਸਤੀ ਕਰਦੇ ਸੇਵਾ ਇਹਨਾਂ ਦੀ, ਜਮਾ ਕਿਵੇਂ ਨਾ ਫਲ ਲੱਗੂ ਇਹਨਾਂ ਦੇ, ਆਪਾਂ ਮਿਹਨਤ ਕਰਦੇ ਇਹਨਾਂ ਦੀ।
ਬਿਲਕੁਲ ਵੀਰੇ, ਫਲ ਲੱਗੂ। ਬਾਕੀ ਦੇਖੋ ਨਹਾ ਕੇ ਆਈਆਂ ਵਿਚਾਰੀਆਂ, ਪਾਣੀ ਛੱਪੜ ਤੁਹਾਡਾ ਬਹੁਤ ਸੋਹਣਾ ਬਣਿਆਗਾ।
ਸਾਰਾ ਪ੍ਰਬੰਧ ਇਹਨਾਂ ਦਾ
ਬਾਕੀ ਦੇਖੋ ਇੱਕ ਵੀਰ ਸਾਂਭੀ ਜਾਂਦਾ, ਜੇ ਕਿਸੇ ਵੀਰ ਨੇ ਜਾਣੀ ਦੀ ਮੈਂ ਕਹਿੰਦਾ ਵੀ 10-15 ਕੱਟੀਆਂ ਮਾਮੂਲੀ ਬੰਦਾ ਆਮ ਹੀ ਸਾਂਭ ਲੂਗਾ ਜੀ।
ਜਮਾ ਹੀ ਜਾਇਜ਼ ਗੱਲ ਹੈਗਾ।
ਹਾਂ, ਬਾਕੀ ਜਿਵੇਂ ਕੋਈ ਵੀ ਆਪਾਂ ਖਰੀਦਣਾ ਚਾਹੁੰਦਾ ਹੋਵੇ ਵੀਰ, ਉਹ ਢਿੱਲੋਂ ਵੀਰ ਨਾਲ ਸੰਪਰਕ ਕਰ ਲੇ। ਨੰਬਰ ਇੱਕ ਵਾਰ ਦੁਬਾਰਾ ਫੇਰ ਬੋਲ ਦਿਓ ਜੀ ਆਪਣਾ।
ਨੰਬਰ 8427019817। ਤੇ ਆਪਾਂ ਲੋਕਾਂ ਨੂੰ ਜਾਗਰੂਕ ਕਰਿਆ ਹੈਗਾ ਵੀ ਕੱਟੀਆਂ ਰੱਖੋ, ਕਿਉਂਕਿ ਅੱਜ ਕੱਲ੍ਹ ਕੇ ਘਰ ਪੱਕੇ ਹੋ ਗਏ, ਉਹ ਕਹਿੰਦੇ ਵੀ ਮੱਝਾਂ ਵੇਚ ਕੇ ਜੱਟਾਂ ਨੇ ਕੁੱਤੇ ਰੱਖ ਲਏ, ਦੁੱਧ ਮੁੱਲ ਦਾ ਡੇਅਰੀ ਡੋਲੂ ਚੱਕ ਲਏ। ਕੁੱਤੇ ਦਾ ਗੇੜਾ ਦਵਾਉਣ ਤੇ ਘੰਟਾ ਸਵੇਰੇ ਘੰਟਾ ਦੋ ਲੱਗਦਾ, ਘੰਟਾ ਘੰਟਾ ਇਹਨਾਂ ਨੂੰ ਸਾਂਭਣ ਵਾਲੇ ਪੈਸੇ ਵਧਣਗੇ।
ਬਿਲਕੁਲ ਬਿਲਕੁਲ ਜੀ। ਮੈਂ ਜੀ ਕਿਹੜਾ ਕਿਤੇ ਗਿਆ ਸੀ ਕਿਸੇ ਏਰੀਏ, ਸਾਡੀ ਗੱਡੀ ਦਾ ਟਾਇਰ ਚਲੋ ਪੈਂਚਰ ਹੋ ਗਿਆ ਤੇ ਅਸੀਂ ਉਸ ਦੁਕਾਨ ਤੇ ਪੈਂਚਰ ਲਵਾਉਣ ਆਏ ਤੇ ਉੱਥੇ ਕੋਈ ਵੀਰ ਬਾਹਰੋਂ ਆਇਆ ਸੀਗਾ।
ਠੀਕ ਹੈ ਜੀ। ਹਾਂਜੀ ਹਾਂਜੀ,
ਚਲੋ ਗੱਲਾਂ 'ਚੋਂ ਗੱਲ ਹੋ ਗਈ, ਉਹ ਵੀਰ ਨੇ ਜਾਣੀ ਚਾਰ ਪੰਜ ਬੰਦਿਆਂ ਨੂੰ ਉਹ ਗੱਲ ਸੁਣਾਵੇ, ਕਹਿੰਦਾ ਵੀ ਤੜਕੋ ਸਾਡੇ ਕੋਈ ਡਾਲੀ ਵਾਲਾ, ਉਹ ਕਹਿੰਦਾ ਸਤਨਾਮ ਵਾਹਿਗੁਰੂ ਜੀ। ਕਹਿੰਦਾ ਮੈਂ ਉਹਨੂੰ ਕਿਹਾ ਵੀ ਸਤਨਾਮ ਵਾਹਿਗੁਰੂ 25-30 ਘਰਾਂ ਦੇ ਗਾਹਾਂ ਤੱਕ ਉਹ ਮੋੜ ਦੇ ਸਤਨਾਮ ਵਾਹਿਗੁਰੂ ਆ।
ਜਾਇਜ਼ ਗੱਲ ਆ,
ਤੇ ਪਰ ਆਪਾਂ ਉਹਨੂੰ ਵੀਰੇ ਉੱਥੇ ਗੱਲ ਮੋੜੀ ਨੀ ਗੀ। ਪਰ ਜੇ ਆਪਾਂ ਕਹਿ ਦਈਏ ਪੰਜਾਬ ਆਪਣਾ ਇੱਕ ਮੰਨਿਆ ਵਾ ਵੀਰੇ ਹੈਗਾਗਾ, ਦੁੱਧ ਮੱਖਣੀਆਂ ਨਾਲ ਵੀਰੇ ਮਾਵਾਂ ਨੇ ਪਹਿਲਾਂ ਪੁੱਤ ਪਾਲਦੀਆਂ ਸੀਗੀਆਂ, ਪਰ ਆਪਾਂ ਅੱਜ ਕਹਿੰਦੇ ਚਿੱਟੇ ਵੱਲ ਨੂੰ ਰੁਝਾਨ ਹੋ ਗਿਆ, ਨਸ਼ੇ ਪੱਤੇ ਨੂੰ ਰੁਝਾਨ ਹੋ ਗਿਆ। ਜਦੋਂ ਵੀਰੇ ਆਪਣੇ ਘਰੇ ਦੁੱਧ ਦਹੀਂ ਮੱਖਣੀ ਹੈ ਹੀ ਨਹੀਂਗਾ, ਆਪਾਂ ਮੁੱਲ ਦਾ ਡੋਲੂ ਚੱਕਣਾ ਵੀਰੇ, ਫਿਰ ਉੱਥੇ ਤੁਹਾਨੂੰ ਪਤਾ ਹੀ ਹੈ ਵੀ ਰਿਜ਼ਲਟ ਗਲਤ ਹੀ ਮਿਲਣੇ ਹੈਗੇ ਆ ਜੀ।
ਜਾਇਜ਼ ਗੱਲ ਆ। ਪਸ਼ੂ ਰੱਖੋ, ਨਾਲੇ ਜਵਾਕ ਕੰਮ ਪੈਂਦੇ ਹੈਗੇ ਤੇ ਨਾਲੇ ਘਰੇ ਜੀ ਲੱਗਿਆ ਨਾ।
ਬਿਲਕੁਲ ਜੀ ਬਿਲਕੁਲ।
ਇੱਥੇ ਰੋਜ਼ 10 ਬੰਦੇ ਮੇਰੇ ਕੋਲ ਦੇਖਣ ਹੀ ਆਉਂਦੇ ਆ। ਜਿੱਦੇ ਮੇਰੇ ਘਰੇ 100 ਕੱਟੀ ਹੋ ਗਈ ਨਾ, ਮੈਂ ਗਾਰੰਟੀ ਕਰਦਾ ਮੈਂ 500 ਰੁਪਏ ਕੱਟੀ ਦਿਖਾਉਣ ਦੇ ਲਿਆ ਕਰੂੰ, ਕਿਉਂਕਿ ਜਿਹੜੇ ਜਵਾਕ ਬਾਹਰ ਜਾਵੇ ਉਹ ਕਹਿਣਗੇ ਡੈਡੀ ਕੱਟੀ ਦੇਖਣੀ ਆ, ਉਹ ਕੱਟੀ ਆਜੋ ਢਿੱਲੋਂ ਦੇ ਘਰੋਂ, ਢਿੱਲੋਂ 500 ਲੈਂਦਾ ਜੀ।
ਨਹੀਂ ਵੀਰੇ, ਦੇਖਣ ਨੂੰ ਮਨ ਖੁਸ਼ ਹੋ ਗਿਆ ਜੀ। ਜੀ ਬਿਲਕੁਲ ਜੀ। ਬਾਕੀ ਵੀਰੇ ਅੱਜ ਬਾਹਰੋਂ ਵਿੱਚ ਵੀਰੇ ਢਿੱਲੋਂ ਸਾਹਿਬ ਦੀ ਗੱਲ ਬਹੁਤ 16 ਆਨੇ ਸੱਚ ਆ ਗਈ।
ਉਹ ਗੱਲ ਆ।
ਮੈਂ ਤਾਂ ਇਹਨਾਂ ਦਾ ਵੀਰੇ ਨੌਰਾ ਦੇਖ ਕੇ ਜਾਣੀ ਮਨ ਨੂੰ ਪੂਰੀ ਸੰਤੁਸ਼ਟੀ ਮਿਲੀ ਹੈਗੀ, ਕਿਉਂਕਿ ਇੱਧਰ ਛੱਪੜ ਨਮਾਉਣ ਨੂੰ ਵੀਰੇ ਦੇਖੋ ਖੁੱਲੀਆਂ ਫਿਰਦੀਆਂ ਨੇ, ਕਿੰਨਾ ਇਹਨਾਂ ਦਾ ਜੀ ਲੱਗਿਆ ਵਾ। ਇੱਕ ਤਰ੍ਹਾਂ ਦਾ ਵੀਰੇ ਨਾਲ ਸੇਵਾ ਨਾਲ ਇਹਨਾਂ ਨੂੰ ਮੇਵਾ ਵੀ।
22 ਕੱਟੀਆਂ ਹੈਗੀਆਂ, 10 ਕੱਟੀਆਂ, ਮੰਨ ਕੇ ਚਲੋ ਮੈਂ ਜਾਨ ਬਚਾਤੀ ਇਹਨਾਂ ਦੀ। ਇਹ ਮੰਨ ਕੇ ਚੱਲੋ ਵੀ ਪ੍ਰਮਾਤਮਾ ਵੀ ਚਲੋ ਦੇਂਦਾ ਵਿੱਚ ਆਪਣਾ ਹਨਾ, ਆਪਾਂ ਪੁੰਨ ਹੈ ਇਹਨਾਂ ਦਾ।
ਬਿਲਕੁਲ ਜੀ।
ਵੀਰੇ, ਜੇ ਤੁਹਾਡੇ ਕੋਲੇ ਜਾਣੀ ਚਲੋ ਇੰਨਾ ਚਿਰ ਤਾਂ ਮੈਨੂੰ ਪਤਾ ਵੀ ਆ ਵੀਡੀਓ ਪੈ ਗਈ ਆ, 2-4 ਦਿਨਾਂ 'ਚ ਵਿਕਣ ਵਾਲਾ ਕੰਮ ਹੈਗਾਗਾ।
ਇਹ ਚੈਨ ਘੁੰਮੀ ਜਾਂਦੀ ਆਪਣੇ ਕੋਲੇ, ਆਈ ਜਾਂਦੇ ਜਾਈ ਜਾਂਦੇ ਆ, ਪਰ
ਘੁੰਮੀ ਘੁੰਮੀ ਜਾਂਦੀ ਆ। ਜੇ ਤੁਹਾਡੇ ਕੋਲੇ ਵੀਰੇ ਮਹੀਨਾ ਇੱਥੇ ਕੋਈ ਵੀ ਕੱਟੀ ਖੜਦੀ ਆ, ਉਹਦੀ ਜਿਹੜੀ ਰੂਹ ਦੇਖਣ 'ਚ ਵੱਖਰੀ ਹੋ ਜਾਊਗੀ।
ਬਾਕੀ ਕੋਈ ਵੀ ਗੱਲ, ਜੇ ਕੋਈ ਵੀਰ ਸੌਦਾ ਕਰਦਾ, ਘਰੇ ਪ੍ਰਬੰਧ ਕਰਨ ਵਾਲਾ 5-4 ਦਿਨ ਕੱਟੀ ਰੱਖ ਵੀ ਲਿਆਵੇਂ, ਕੋਈ ਗੱਲ ਨਹੀਂ, ਸੌਦਾ ਹੋ ਗਿਆ ਜਦੋਂ ਹਨਾ। ਚਾਹੇ ਉਹ ਕਹਦੇ ਵੀ ਪੰਜਾਂ ਦਿਨਾਂ ਨੂੰ ਲਿਜਾਣੀ ਹੈ, ਕੋਈ ਨਾ, ਤੂੜੀ ਚਾਰ ਇੱਥੇ ਪਈ ਜਾਣਾ, 5 6 10 ਦਿਨ ਵੀ ਰੱਖਣਾ ਹੈ ਕੱਟੀ ਗੱਲ ਕੋਈ ਨਹੀਂ, ਆਪਾਂ ਜਿਹੜੀ ਗੱਲ ਕਹਿਤੀ ਉਨੀ ਹਨਾ।
ਨਹੀਂ ਬਿਲਕੁਲ, ਉਹਦਾ ਵੀਰੇ ਮੈਨੂੰ ਪਤਾ ਸਿਰੇ ਆਉਣ ਵਾਲੇ ਬੰਦੇ ਹੈ ਨਹੀਂਗੇ ਤੁਸੀਂ ਜੀ। ਹਾਂਜੀ ਹਾਂਜੀ ਹਾਂਜੀ, ਮਾੜੀ ਇੱਧਰ ਨੂੰ ਮਰਵਾ ਦਿਓ ਮਾੜੀ ਜੀ, ਇੱਕ ਵਾਰ ਕਿਨਾਂ ਕੱਟੀਆਂ ਦਿਖਾ ਦਿਓ ਜੀ।
ਤੇ ਪਰ ਠੀਕ।
ਬਾਕੀ ਵੀ ਕੋਈ ਵੀ ਵੀਰ ਆਊਗਾ, ਉਹਦਾ ਵੀਰ ਦਾ ਇੱਥੇ ਆਏ ਦਾ ਵੀਰੇ ਮੁੱਲ ਜਾਣੀ ਦੀ ਮੁੜੂਗਾ, ਇਹ ਨਹੀਂ ਗੱਲ ਵੀ ਕੋਈ ਵੀਰ ਖਾਲੀ ਮੁੜ ਜੂਗਾ। ਬੱਸੀ ਵੀ ਵੀਰੇ ਸੇਲ ਤੇ ਆ ਜੀ?
ਇਹ ਬੱਸੀ ਇੱਕ ਬਸ ਉਹੀ ਰੱਖੀ ਹੋਈ ਸੌਣ ਕਹਿੰਦੇ ਚੰਗੀ ਹੁੰਦੀ ਹੈ ਇੱਕ ਬਸ ਗਊ ਮਾਤਾ।
ਓਕੇ, ਜਾਨੀ ਸਾਰੀਆਂ ਵੀ ਚਲੋ ਚੰਗੀ ਆ, ਉਦਾਂ ਹੈ ਕ੍ਰਾਸ ਆ ਗਈ।
ਹਾਂ, ਜਰਸੀ ਲੈਂਦੇ ਇੱਕ ਬਸ।
ਬਾਕੀ ਕੱਟੀਆਂ ਵਾਲੇ ਪੱਖ ਤੋਂ ਜਾਣੀ ਦੀ ਕੋਈ ਵੀਰ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ। ਕੋਈ ਵੀਰ ਕੱਟੀ ਖਰੀਦਣ ਦੇ ਬਾਰੇ ਸੋਚ ਰਿਹਾ ਹੈਗਾ, ਸਿੱਧਾ ਵੀਰੇ ਗੱਡੀ ਮੋਟਰਸਾਈਕਲ ਦਾ ਚੱਕੋ, ਬਰਨਾਲੇ ਜ਼ਿਲ੍ਹੇ ਪਹੁੰਚੋ, ਪਿੰਡ ਦੀਪਗੜ੍ਹ, ਢਿੱਲੋਂ ਵੀਰ ਦੇ ਘਰੇ। ਇੱਥੇ ਆਉਂਗੇ ਵੀਰ ਜੀ, ਤੁਹਾਡਾ ਇੱਥੇ ਜਾਣੀ ਦੀ ਗੇੜਾ ਪੈਣ ਦਾ ਸਿਸਟਮ ਨਹੀਂ ਹੈਗਾਗਾ। ਬਾਕੀ ਮੇਰੇ ਵੀਰਾਂ ਨੂੰ ਆਪਾਂ ਵੀਡੀਓ ਦਿਖਾਈ ਆ ਕੱਟੀਆਂ ਦੀ। ਅੱਜ ਆਪਾਂ ਕੋਈ ਹੋਰ ਵੀਰ ਨਾਲ ਸਾਨੂੰ ਫੋਨ ਕਰਨ ਲੱਗੇ ਜੀ ਵੀ ਸਾਡੀ ਪਾ ਦਿਓ, ਸਾਡੀ ਪਾ ਦਿਓ, ਤਾਂ ਢਿੱਲੋਂ ਵੀਰ ਦੀ ਕੋਈ ਸੇਵਾ ਹੈਗੀ ਆ, ਇਹੀ ਢਿੱਲੋਂ ਵੀਰ ਸਾਹਿਬ ਸੇਵਾ ਲੈਣਗੇ ਆਪਦੇ ਚੈਨਲ ਤੇ। ਉਹ ਤਾਂ ਆਪਾਂ ਵੀਰੇ ਇੱਕ ਸਾਨੂੰ ਕਾਲਾ ਸੋਨਾ ਤੁਹਾਨੂੰ ਦਿਖਾਇਆਗਾ, ਸਾਡੇ ਮਨ ਨੂੰ ਜਾਣੀ ਚੰਗੀਆਂ ਲੱਗੀਆਂ, ਤੁਹਾਨੂੰ ਉਹ ਦਿਖਾਈਆਂ। ਤੇ ਜਲਦ ਆਪਣੀ ਕਿਸੇ ਨਵੀਂ ਹੋਰ ਵੀਡੀਓ ਤੋਂ ਮਿਲਦੇ ਆਂ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।